sidhu moose wala ਦਾ ਇੱਕ ਹੋਰ ਸਟੈਚੂ ਲਾਇਆ ਗਿਆ ਹਰਿਆਣੇ ਦੇ ਵਿੱਚ। ਭਾਰੀ ਗਿਣਤੀ ਦੇ ਵਿੱਚ ਪਹੁੰਚੇ ਇਲਾਕੇ ਦੇ ਲੋਕ ਅਤੇ ਦੂਰੋਂ ਦੂਰੋਂ ਆਏ sidhu moose wale ਦੇ ਫੈਨ। ਵੀਹ ਫੁੱਟ ਉੱਚੀ ਮੂਰਤੀ ਲਗਾਈ ਗਈ sidhu moosewale ਦੀ। ਉਂਗਲ ਇੱਥੇ ਵੀ ਖੜੀ ਦਿਖ ਰਹੀ ਹੈ ਤੁਹਾਨੂੰ। ਅਤੇ ਮਿੱਤਰੋ, sidhu ਦੀ ਇਹ ਖੜੀ ਉਂਗਲ ਦੇਖ ਕੇ ਜਿਹੜੇ ਦੇਖਣ ਆਏ ਸੀ ਉਹਨਾਂ ਨੇ ਵੀ ਪੱਟਾਂ ਦੇ ਉੱਪਰ ਮਾਰੀਆਂ ਥਾਪੀਆਂ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ ਜੀ Jatt Babe Television. ਦੋਸਤੋ, ਬਾਈ sidhu moose wala ਦਾ ਸਟੈਚੂ ਤੁਸੀਂ ਨੇ ਮੂਸੇ ਲੱਗਿਆ ਦੇਖਿਆ ਹੋਣਾ, ਪਰ ਹੁਣ ਹੋਰ ਵੀ ਕਈ ਥਾਵਾਂ ਦੇ ਉੱਪਰ sidhu moosewale ਦੇ ਸਟੈਚੂ ਲੱਗ ਰਹੇ ਨੇ। ਸਟੈਚੂ ਵੀ ਕੋਈ ਛੋਟੇ-ਮੋਟੇ ਨਹੀਂ, ਵੀਹ ਵੀਹ ਫੁੱਟ ਉੱਚੇ ਸਟੈਚੂ ਲਗਾਏ ਜਾ ਰਹੇ ਨੇ sidhu moosewale ਬਾਈ ਦੇ, ਅਤੇ ਇਹ ਉਹਨਾਂ ਲੋਕਾਂ ਵੱਲੋਂ ਲਗਾਏ ਜਾ ਰਹੇ ਨੇ ਜਿਹੜੇ ਕਿ sidhu moosewale ਨੂੰ ਪਿਆਰ ਕਰਦੇ ਨੇ ਅਤੇ sidhu moosewale ਨੂੰ ਜਿੰਦਾ ਰੱਖਣਾ ਚਾਹੁੰਦੇ ਨੇ ਆਪਣੀਆਂ ਯਾਦਾਂ ਦੇ ਵਿੱਚ। ਹੁਣ ਮਿੱਤਰੋ, ਬਾਈ sidhu moosewale ਦਾ ਇਹ ਸਟੈਚੂ ਲਗਾਇਆ ਗਿਆ ਹੈ ਪਿੰਡ ਸਾਵੰਤ ਖੇੜਾ dabwali Sirsa road ਤੇ, ਅਤੇ ਇਹ ਅੱਜ ਜਾਣੀ ਕਿ ਤੇਈ ਸਤੰਬਰ ਦੋ ਹਜ਼ਾਰ ਚੌਵੀ ਨੂੰ ਲਗਾਇਆ ਗਿਆ ਹੈ। ਅਤੇ ਇਸ ਮੌਕੇ ਭਾਰੀ ਗਿਣਤੀ ਦੇ ਵਿੱਚ ਲੋਕ ਆਏ ਸੀ, ਕਿਉਂਕਿ ਇਹਨਾਂ ਨੇ ਪਹਿਲਾਂ ਇੱਕ ਪੋਸਟਰ ਜਾਰੀ ਕੀਤਾ ਸੀ ਜਿਹੜਾ ਕਿ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਰਹੇ ਹੋ। ਇਸ ਦੇ ਵਿੱਚ ਲਿਖਿਆ ਹੋਇਆ ਸੀ ਕਿ ਇੱਥੇ sidhu ਪਰਿਵਾਰ ਪਹੁੰਚੇਗਾ, ਮੁੱਖ ਅਤਿਥੀ ਤੁਸੀਂ ਦੇਖ ਰਹੇ ਹੋ ਕਿ ਲਿਖਿਆ ਹੋਇਆ ਹੈ, ਪਰ ਇੱਥੇ sidhu ਪਰਿਵਾਰ ਦੇ ਵਿੱਚੋਂ ਕੋਈ ਨਹੀਂ ਪਹੁੰਚ ਸਕਿਆ, ਪਤਾ ਨਹੀਂ ਕੀ ਕਾਰਨ ਰਿਹਾ। ਅਤੇ ਸਾਰੇ ਹੀ ਲੋਕ ਵੇਟ ਕਰਦੇ ਰਹੇ ਕਿ ਬਾਪੂ ਬਲਕੌਰ ਸਿੰਘ ਜਾਂ ਫਿਰ ਮਾਤਾ ਚਰਨ ਕੌਰ ਇੱਥੇ ਪਹੁੰਚਣ। ਭਾਰੀ ਮੀਡੀਆ ਵੀ ਇੱਥੇ ਆਇਆ ਹੋਇਆ ਸੀ ਅਤੇ ਭਾਰੀ ਇਕੱਠ ਸੀ, ਪਰ ਜਦੋਂ ਬਾਈ sidhu moosewale ਦੇ ਘਰੋਂ ਕੋਈ ਨਾ ਪਹੁੰਚਿਆ ਤਾਂ ਇੱਥੇ ਪਹੁੰਚੇ ਹੋਏ ਲੋਕ ਵੀ ਉਦਾਸ ਹੋ ਗਏ ਅਤੇ ਆਪੋ ਆਪਣੇ ਘਰਾਂ ਨੂੰ ਚਲੇ ਗਏ ਜਦੋਂ ਬਾਪੂ ਬਲਕੌਰ ਸਿੰਘ ਅਤੇ ਮਾਤਾ ਚਰਨ ਕੌਰ ਦੀ ਝਲਕ ਨਾ ਪਈ। ਇਸ ਮੌਕੇ ਇੱਥੇ ਦਿਗਵਿਜੇ ਚੌਟਾਲਾ ਅਤੇ ਉਹਨਾਂ ਦੇ ਨਾਲ ਹੋਰ ਸੱਜਣ ਜ਼ਰੂਰ ਪਹੁੰਚੇ। ਅਗਰ ਆਪਾਂ ਗੱਲ ਕਰੀਏ ਕਿ ਆਖਰ ਕਿੰਨਾ ਵੱਲੋਂ ਇਹ ਸਟੈਚੂ ਲਗਾਇਆ ਗਿਆ ਹੈ, ਇਸ ਪੋਸਟਰ ਦੇ ਉੱਪਰ ਤੁਸੀਂ ਦੇਖ ਰਹੇ ਹੋ ਲਿਖਿਆ ਹੋਇਆ ਕਿ ਇਆਸ ਕੀ ਔਰ ਸੇ, ਜਾਣੀ ਕਿ ਕੋਈ ਇਆਸ ਫਾਊਂਡੇਸ਼ਨ ਵਗੈਰਾ ਹੈ, ਉਹਨਾਂ ਵੱਲੋਂ ਇਹ ਸਟੈਚੂ ਹੈ ਜਿਹੜਾ ਬਾਈ sidhu moosewale ਦਾ ਇਹ ਲਗਾਇਆ ਗਿਆ ਹੈ ਇੱਥੇ। ਅਤੇ ਹੋਰ ਵੀ ਕਈ ਥਾਵਾਂ ਦੇ ਉੱਪਰ ਬਾਈ sidhu ਦੇ ਸਟੈਚੂ ਸੁਣਨ ਦੇ ਵਿੱਚ ਆਇਆ ਕਿ ਲੋਕ ਲਗਾ ਰਹੇ ਨੇ, ਕਿਉਂਕਿ sidhu moosewale ਨੂੰ ਲੋਕ ਪਿਆਰ ਹੀ ਇੰਨਾ ਕਰਦੇ ਸੀ ਕਿ ਜਿਵੇਂ ਪਹਿਲਾਂ ਕਿਹਾ ਕਿ sidhu moosewale ਨੂੰ ਜਿਉਂਦਾ ਰੱਖਣਾ ਚਾਹੁੰਦੇ ਨੇ। ਨਾਲ ਹੀ ਇਸ ਪੋਸਟ ਦੇ ਵਿੱਚ ਮਿੱਤਰੋ ਲਿਖਿਆ ਗਿਆ ਹੈ ਕਿ ਆਯੋਜਕ sidhu ਫੈਨ ਕਲੱਬ ਹਲਕਾ dabwali। ਤਾਂ ਮਿੱਤਰੋ, ਇਸ ਪ੍ਰੋਗਰਾਮ ਦੀਆਂ ਕੁਝ ਵੀਡੀਓ ਨੇ ਜਿਹੜੀਆਂ ਕਿ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਰਹੇ ਹੋ। ਵੀਹ ਫੁੱਟ ਉੱਚਾ ਸਟੈਚੂ ਲਗਾਇਆ ਗਿਆ ਹੈ ਬਾਈ sidhu moosewale ਦਾ, ਅਤੇ ਇੱਕ ਹੋਰ ਸ਼ਾਨਦਾਰ ਸਟੈਚੂ ਥੋੜੇ ਸਮੇਂ ਤੱਕ ਪਿੰਡ ਮੂਸੇ ਦੇ ਵਿੱਚ ਲੱਗ ਸਕਦਾ ਹੈ, ਜਿੱਥੇ ਬਾਈ sidhu moosewale ਦੀ ਯਾਦਗਾਰ ਬਣੀ ਹੋਈ ਹੈ। ਉਹ ਸਟੈਚੂ ਹਟਾਇਆ ਜਾਵੇਗਾ ਤੇ ਉਸ ਦੀ ਥਾਂ ਇੱਕ ਹੋਰ ਕਾਫੀ ਉੱਚਾ ਸਟੈਚੂ ਲਗਾਇਆ ਜਾਵੇਗਾ, ਜੋ ਕਿ ਕਹਿੰਦੇ ਨੇ ਕਿ ਬਾਹਰਲੇ ਦੇਸ਼ ਤੋਂ ਬਣ ਕੇ ਆ ਰਿਹਾ ਹੈ।